ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੁਣੇ ਹੁਣੇ ਪਹੁੰਚੇ ਵੀ ਖੇਤ, ਖੇਤ ਮਦੇ ਸ਼ੁਰੂ ਕਰ ਰਿਹਾ ਬਲੌਗ। ਲਾਈਟ ਅੱਜ ਸੱਜਰੀ ਆ ਗਈ ਤੇ ਧਣੀ ਗਿਆ ਵਾ ਵੀ ਲੇਬਰ ਨੂੰ ਦੇਖਣਾ। ਅੱਜ ਆ ਗਈ ਮਸ਼ੀਨ ਆ, ਲੇਬਰ ਮਿਲੀ ਨਹੀਂ ਤੀ ਜਿਹੜੀ ਆਪਣੇ ਆਵਾ, ਹੋਰ ਨੂੰ ਦੇਖਣ ਗਿਆ ਸਨੌਰ ਮਿਲਾ। ਤੇ ਇੱਕ ਲਾਣੇ ਗੱਠੇ, ਤੁਹਾਨੂੰ ਪੌਦ ਵੀ ਦਿਖਾ ਦਿਆਂ। ਇੱਕ ਠੰਡ ਬਹੁਤ ਹੀ ਵੀ ਅੱਜ, ਬਹੁਤ ਠੰਡ ਹੋ ਗਈ ਦੁਬਾਰੇ। ਵਿੱਚ ਨੂੰ ਹਫਤਾ, ਹਾਂ ਹਫਤੇ ਕੇ ਏੜ ਗੇੜ ਪੱਲੇ ਬੱਧੇ ਹੋ ਗਏ ਦਿਨਾਂ ਬਾਅਦ ਵਧੀਆ ਧੁੱਪ ਨਿਕਲਦੀ ਸੀ ਬਈ। ਤੇ ਆਹ ਪਈ ਆ ਵੀ ਪੌਦ ਲਿਆਣੀ। ਤੇ ਹੁਣ ਦੇਖਾਂ ਲੇਬਰ ਆਵੇ, ਪਹਿਲਾਂ ਗੱਠੇ ਲਾਵਾਂਗੇ, ਫਿਰ ਬਾਰਾਂ ਕੁ ਵਜੇ ਮਸ਼ੀਨ ਆਵੇਗੀ, ਫਿਰ ਤੌੜੀਆਂ ਕੱਢेंगे। ਕਿਉਂ ਹਜੇ ਉਸ ਹੋਆ ਉਸ ਮਾ ਫਿਰ ਨੁਕਸਾਨ ਹੋਏਗਾ, ਉਹ ਝੜੇਗਾ ਘੱਟ ਤੌੜੀਆ ਵੀ ਗਿੱਲੀ ਜੀ ਮਾ ਉਸ ਜੀ ਪੈਣੇ ਕਰਕੇ। ਚਲੋ ਠੀਕ ਹੈ ਜੀ, ਆਉਣ ਦੇ ਧਣੀ ਨੂੰ ਫਿਰ ਦਿਖਾਉਂਦੇ ਤੁਹਾਨੂੰ। ਤੇ ਉਹ ਵੀ ਕੱਲ੍ਹ ਕੀ ਕਰੀ ਪਈਆਂ ਤਿਆਰੀਆਂ ਗੱਠੇ ਲਾਣੇ ਗੀਆਂ ਤੇ ਕਿਆਰੀਆਂ ਐਨ ਪੱਧਰਾਂ, ਓਕੇ ਰਿਪੋਰਟ ਆ। ਬਸ ਆਉਣ ਦੇ ਲੇਬਰ ਨੂੰ, ਜਦੇ ਸ਼ੁਰੂ ਕਰ ਦੇਂਗੇ ਲਾਣੇ। ਤੇ ਅੱਜ ਤੋੜੀਏ ਦਾ ਸਿਰਾ ਫਤਿਹ ਹੋ ਜਾਏਗਾ ਕੰਮ ਫਤਿਹ। ਬਸ ਲਿਆਵਾਂਗੇ ਜਦ ਮਸ਼ੀਨ ਆਉਣ ਵਾਲੇ ਦਾ ਟਾਈਮ ਹੋ ਜਾਏ, ਟਰੈਕਟਰ ਟਰਾਲੀ ਪਾ ਲਿਆਵਾਂਗੇ, ਚਲ ਨਿਬੇੜेंगे ਤੁਹਾਨੂੰ।
ਨਹੀਂ ਬੋਲਦੇ।
ਲਾਨੇ ਇੱਕ ਆਹ ਲਓ ਵੀ ਡਾਈ ਦਾ ਖੋਲ ਰਿਹਾ ਥੈਲਾ, ਥੋੜ੍ਹਾ ਜਿਹਾ ਡਾਈ ਪਾਵਾਂਗੇ ਮੂਹਰੇ ਗੱਠੇ ਲਾਉਣ ਤੇ ਵੀ ਚੱਲ ਵਧੀਆ ਮੋਟੇ ਜਿਹੇ ਹੋ ਜਾਏ, ਵਧੀਆ ਬੈਠ ਜੇ। ਲੈ ਵੀ ਗੱਠੇ ਕੀ ਪੌਦ ਵੀ ਪਾ ਲਈ ਟੋਕਰਿਆਂ ਮਾ। ਚਲ ਬਸ ਇੰਨੇ ਬਾਅਦ ਮਾ ਲੈ ਜਾਏਂਗੇ ਬਾਕੀ ਹਨਾ, ਚੱਕ ਲੈ ਵੀ ਮਿੱਤਰੋ। ਮਸ਼ੀਨ ਵਾਲਾ ਆਵੇਗਾ ਬਾਰਾਂ ਕੁ ਵਜੇ, ਸਾਢੇ ਕੁ ਬਾਰਾਂ। ਤੇ ਮਹਾ ਟਰੈਲੀ ਟਰੂਲੀ ਲੈ ਜਾਈਏ ਤੇ ਲੀਰ ਲੂਰ ਮਾਰ ਦਈਏ। ਮੈਂ ਉਰੇ ਕਬੂਤਰ ਬੈਠਣ ਲੱਗ। ਮੈਂ ਮਿੱਤਰੋ ਕੱਢ ਲਿਆ ਟਰੈਕਟਰ ਬਾਹਰ, ਜੋੜ ਲਈ ਟਰੈਲੀ ਤੇ ਚੱਲੀਏ ਹੁਣ ਖੇਤ ਮਾ। ਮਸ਼ੀਨ ਵਾਲਾ ਆਏਗਾ ਸਾਢੇ ਬਾਰਾਂ ਵਜੇ। ਭਾਈ ਮਿੱਤਰੋ ਲਾ ਦੇ ਗੱਠੇ, ਅੱਧਾ ਖੇਤ ਤੋਂ ਲੱਗ ਗਿਆ, ਅੱਧਾ ਰਹਿ ਗਿਆ ਬਰਾਬਰ ਜੀ। ਤਾਂ ਦੇਖ ਰਹੇ ਮਸ਼ੀਨ ਨੂੰ ਕਦ ਆਵੇਗੀ। ਲੈ ਵੀ ਮਿੱਤਰੋ ਬਾਹਰ ਦਾ ਟਰੈਕਟਰ ਅੰਦਰ ਖੋਲਦਾ ਧਨੀਆ ਲਾਂਗਾ ਖੇਤ ਮਾ। ਉਰੇ ਖੜਾ ਦੇ ਇਹਨੇ, ਮਸ਼ੀਨ ਮਸ਼ੂਨ ਵਾਲਾ ਆਵੇਗਾ, ਪਤਾ ਲੱਗ ਜਾਏਗਾ ਵੀ ਇੱਧਰ ਨੂੰ ਵਾੜਨੀ ਆ। ਧੋਣਗੇ ਹੌਲੇ ਮੈਂ ਟਰੈਲੀ ਵੀ ਟਰੈਕਟਰ ਵੀ ਧੋਵਾਂਗੇ, ਪਰ ਟਾਈਮ ਹੀ ਨਹੀਂ ਲੱਗਦਾ ਹੈ।
ਹੁਣ ਚਮਕਾ ਦੇਂਗੇ। ਟਰੈਲੀ ਵੀ ਲਿਬੜੀ ਵੀ ਆ ਬਾਈ, ਫਤਿਹਗੜ੍ਹ ਸਾਹਿਬ ਲੱਗੇ ਤੇ ਉੱਥੇ ਹੀ ਲਿਬੜ ਗਈ ਜ਼ਿਆਦਾ। ਲੈ ਵੀ ਮਿੱਤਰੋ, ਤਿੰਨ ਵੱਜ ਗਏ, ਪੌਣੇ ਤਿੰਨ ਹੋ ਗਏ, ਕਦ ਆਵੇਂਗੇ? ਆ ਜਾਓ ਪਤੰਦਰੋ, ਆ ਜਾਓ। ਦੇਖ ਰਹੇ ਹਾਂ, ਉਡੀਕ ਰਹੇ ਹਾਂ ਮਸ਼ੀਨ ਵਾਲੇ ਨੂੰ। ਗੱਠੇ ਦਾ ਲੱਗ ਗਿਆ ਵੈਸੇ, ਲੱਗ ਗਿਆ ਲਵੇ ਕੰਮ। ਚਲਾਣ ਦੇ ਫਿਰ ਕਰੀਏ ਸ਼ੁਰੂ, ਫਿਰ ਦਿਖਾਉਂਦੇ ਤੁਹਾਨੂੰ। ਤੇ ਇੱਕ ਭੰਗੂ ਵਗ ਗਿਆ ਬਈ ਦਿੱਲੀ, ਉਹਨੂੰ ਕਹਿੰਦਾ ਕਹਿੰਦਾ ਕੋਈ ਚੱਕਰ ਨਹੀਂ, ਮੈਂ ਹੈਗਾ ਕੋਈ ਚੱਕ ਦੇਂਗੇ ਆਪਾਂ, ਬੰਦਾ ਇੱਕੇ ਬੁਲਾ ਲਈਗਾ, ਆਪਾਂ ਬਥੇਰੇ ਆ। ਉਹ ਦਿੱਲੀ ਲੰਘ ਗਿਆ, ਮੈਨੂੰ ਤਾਂ ਇਹ ਪਤਾ ਲੱਗਿਆ ਕਿ ਦਿੱਲੀ ਲੰਘ ਗਿਆ। ਇਹ ਮਿੱਤਰੋ, ਮਸ਼ੀਨ ਵਾਲੇ ਨਹੀਂ ਆਏ। ਕਿਉਂ ਤਣੀ ਕਰਤਾ ਮਨ ਖਰਾਬ? ਕਰਤਾ ਮਨ ਖਰਾਬ ਬਈ। ਟਰੈਕਟਰ ਇਤਨੀ ਲਿਜਣਾ ਪਵੇਗਾ, ਨਹੀਂ ਅੱਜ ਨਿਬੜ ਜਾਂਦਾ। ਹੁਣ ਕੱਲ੍ਹ ਤੇ ਗਈ ਗੱਲ, ਕੱਲ੍ਹ ਨੂੰ ਹੋਰ ਕੰਮ ਹੋ ਜਾਂਦਾ ਕੋਈ। ਇਤਰੀਆਂ ਬਾਈ ਮਸ਼ੀਨ ਵਾਲਿਆਂ ਦਾ ਕੇ ਕਹਿਣੇ, ਕੇ ਕਹਿਣੇ ਧਣੀ। ਉਹ ਕਿਹੜਾ ਜਾ ਰਿਹਾ ਤਾਂ ਵੀ ਗੱਠੇ ਵੀ ਨਿਬੇੜ ਤੇ ਲੱਗ ਗਏ ਸਾਰੇ, ਸਾਰੇ ਨਿਬੇੜ ਤੇ ਬਈ। ਚੱਲ ਵਧੀਆ ਕੰਮ ਨਿਬੜ ਗਿਆ, ਇਹਦਾ ਹੀ ਲਸਣਾ ਹੀ ਗਡਾਈ ਹੋ ਜਾਏਗੀ। ਮੈਂ ਵੀ ਮਿੱਤਰੋ ਵਰਜਿਸ਼ ਹੋ ਰਹੀ ਆ, ਵਜਨ ਪੈਣਾ ਹੀ ਪੂਰਾ ਪੂਰਾ, ਫਿਰ ਵੀ ਚਲੋ ਲੱਤਾਂ ਦੀ ਉਹ ਕਸਰਤ ਕਰ ਰਹੇ ਗੋਡਿਆਂ ਦੀ। ਤੇ ਤਣੀ ਪਾ ਰਿਹਾ ਮੁਰਗੇ ਨੂੰ ਵੀ ਰੋਟੀ, ਜਾਨਵਰਾਂ ਨੂੰ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲੇ ਕੱਲ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ, ਧੰਨਵਾਦ। ਲੈ ਵੀ ਮਿੱਤਰੋ, ਸੂਰਜ ਗਿਆ ਛਿਪ, ਤੋੜੀਏਗਾ ਵੀ ਅੱਜ ਨਹੀਂ ਕੱਲ ਨੂੰ ਨਿਬੜੇਗਾ। ਮਸ਼ੀਨ ਵਾਲੇ ਕਹਿੰਦੇ ਅਸੀਂ ਆਉ ਗਰਾ ਪਤਾ ਨਹੀਂ ਕੀ ਬਦਲ ਰਹੇ ਆ, ਪੂੜੀ ਬਦਲ ਰਹੇ ਆ, ਬਦਲ ਰਹੇ ਆ, ਤੇਲ ਲੈ ਕੇ ਰਹੇ ਆ। ਚਾਰ ਵਜੇ ਦੇ ਚਾਰ ਵਜੇ ਦੱਸ ਕੇ ਕਰੀਆਂ। ਚਲੋ ਠੀਕ ਆ ਵੀ ਮਿੱਤਰੋ, ਚੱਲੀਏ ਘਰਾਂ ਨੂੰ ਲੈ ਕੇ ਟਰੈਕਟਰ, ਤੇ ਇਤਨੀ ਜੁੜੀ ਜੜਾਈ ਖੜਾ ਦੇਂਗੇ ਅੰਦਰ, ਤੇ ਸਵੇਰੇ ਇਤਨੀ ਹੱਕ ਲਿਆਵਾਂਗੇ।